ਇਹ ਸਾਡੇ ਚਾਚਾ ਸੀ ਜੀ ਸਵਰਨ ਸਿੰਘ ਉਰਫ ਟੋਟੂ। ਇਹ ਤਕਰੀਬਨ 7 ਸਾਲ ਪਹਿਲਾਂ Italy ਦੇ ਵਿੱਚ ਗਏ ਸੀਗੇ। ਉੱਥੇ ਇਹਨਾਂ ਦਾ ਕੰਮਕਾਰ ਵਧੀਆ ਚੱਲ ਰਿਹਾ ਸੀਗਾ, ਪੱਕੇ ਵੀ ਹੋ ਗਏ ਸੀਗੇ। 7 ਸਾਲ ਲਗਾਤਾਰ ਇਹਨਾਂ ਨੇ ਲਾਏ ਨੇ ਤੇ 7 ਸਾਲਾਂ ਦੇ ਵਿੱਚ ਕਦੇ ਵੀ ਇਹ ਛੁੱਟੀ ਨਹੀਂ ਆਏ। ਹੁਣ ਆਉਣਾ ਸੀ ਇਹਨਾਂ ਨੇ ਆਹ 2024 ਦੇ ਵਿੱਚ ਹੀ ਵਿਆਹ ਕਰਾਉਣ ਆਉਣਾ ਸੀਗਾ ਇਹਨਾਂ ਨੇ, ਪਰ ਅਚਾਨਕ ਹੀ 7-8 ਤਰੀਕ ਦੀ ਰਾਤ ਨੂੰ ਇਹਨਾਂ ਨੂੰ ਜਦੋਂ ਇਹ ਮਤਲਬ ਆਪਣੇ ਅੱਧੀ ਕੁ ਰਾਤ ਹੋਈ ਵੀ ਸੀ, ਰਾਤ ਦਾ 1 ਵਜਿਆ ਪਿਆ ਸੀਗਾ, ਉੱਧਰਲੇ ਇਹਨਾਂ ਦੇ ਤਕਰੀਬਨ ਸੀਗਾ 8 8:30 ਦਾ ਟਾਈਮ। ਇਹ ਜਦੋਂ ਕੰਮ ਤੋਂ ਆਏ ਨੇਗੇ, ਉੱਥੇ ਇਹਨਾਂ ਨੇ ਆ ਕੇ ਆਪਦਾ ਰੋਟੀ ਪਾਣੀ ਬਣਾਉਣਾ ਸੀਗਾ, ਆਟਾ ਗੁੰਨਣ ਲੱਗੇ ਨੇ। ਆਟਾ ਗੁੰਨਣ ਲੱਗਿਆਂ ਨੂੰ ਇਹਨਾਂ ਨੂੰ ਅਚਾਨਕ ਕੋਈ ਅਟੈਕ ਆਇਆਗਾ, ਜਿਸ ਦੇ ਕਾਰਨ ਇਹ ਪਿੱਛੇ ਨੂੰ ਜਾ ਡਿੱਗੇ ਨੇ। ਤੇ ਜਿਹੜਾ ਇਹਦੇ ਨਾਲ ਦਾ ਕੋਈ ਮੁੰਡਾ ਸੀਗਾ, ਜਦੋਂ ਉਹਨੇ ਆ ਕੇ ਦੇਖਿਆ ਤਾਂ ਇਹ ਡਿੱਗਿਆ ਪਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਲੈ ਗਏ ਨੇ ਤੇ ਜਿਸ ਕਾਰਨ ਇਹਨਾਂ ਦੀ ਉੱਥੇ ਅਟੈਕ ਦੇ ਮਤਲਬ ਮੌਕੇ ਤੇ ਹੀ ਮੌਤ ਹੋ ਗਈ ਸੀ।
ਇਹ ਪੰਜਾਬ ਦੀ ਨੌਜਵਾਨੀ ਦਾ ਸਭ ਤੋਂ ਦੁੱਖ ਦੇਣ ਵਾਲਾ ਪੱਖ ਆ ਕਿ ਸਾਡੇ ਇੱਧਰ ਪੜ੍ਹਿਆ ਲਿਖਿਆ ਲਈ ਨੌਕਰੀਆਂ ਹੈ ਨਹੀਂ, ਰੁਜ਼ਗਾਰ ਹੈ ਨਹੀਂ। ਸਾਡੇ ਜਿਹੜੇ ਨੌਜਵਾਨ ਨੇ ਉਹ ਵਿਦੇਸ਼ਾਂ ਦੇ ਵਿੱਚ ਕੰਮ ਕਾਰ ਲਈ, ਰੋਜੀ ਰੋਟੀ ਲਈ ਭੱਜਦੇ ਨੇ। ਇਹ ਜਿਹੜਾ ਮੁੰਡਾ ਮਹਿਲ ਖੁਰਦ ਦਾ, ਇਹਦੀ 7-8 ਮਾਰਚ ਦੀ ਦਰਮਿਆਨੀ ਰਾਤ Italy ਦੇ ਵਿੱਚ ਹਾਰਟ ਅਟੈਕ ਨਾਲ ਮੌਤ ਹੋਈ। ਬਹੁਤ ਸਾਰੀਆਂ ਮੌਤਾਂ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਬਾਹਰ ਵਿਦੇਸ਼ਾਂ ਦੇ ਵਿੱਚ ਗਏ ਨੇ, ਹਾਰਟ ਅਟੈਕ ਦੇ ਨਾਲ ਹੋਣ ਦੇ ਜਿਹੜੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਉਹਦਾ ਇੱਕ ਕਾਰਨ ਇਹ ਵੀ ਸਾਹਮਣੇ ਆਇਆ ਕਿ ਸਾਡੇ ਜਿਹੜੇ ਇੱਧਰ ਨੌਜਵਾਨ ਨੇ ਉਹ ਲੱਖਾਂ ਰੁਪਏ ਖਰਚ ਕਰਕੇ ਕਰਜ਼ਾ ਚੁੱਕ ਕੇ ਉਹ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਤੇ ਜਦੋਂ ਉਹ ਕਰਜ਼ਾ ਮੋੜਨ ਦਾ ਤਣਾਅ, ਜਿਹੜਾ ਡਿਪਰੈਸ਼ਨ ਉਹਨਾਂ ਦੇ ਮਨ ਦੇ ਵਿੱਚ ਹੁੰਦਾ, ਉਹਦੇ ਨਾਲ ਫਿਰ ਉਹ ਮੌਤ ਦਾ ਸ਼ਿਕਾਰ ਹੋ ਜਾਂਦੇ ਨੇ। ਇਸ ਘਟਨਾ ਦੇ ਨਾਲ ਇੱਕ ਜੁੜਿਆ ਪੱਖ ਜਿਹਦਾ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਇਹ ਬੇਹੱਦ ਗਰੀਬ ਮਜ਼ਦੂਰ ਪਰਿਵਾਰ ਆ, ਰਮਦਾਸੀਆ ਸਿੱਖ ਬਰਾਦਰੀ ਨਾਲ ਸੰਬੰਧ ਰੱਖਦਾ। ਇਹਨਾਂ ਦਾ ਲੱਖਾਂ ਰੁਪਏ ਉਧਰੋਂ ਡੈੱਡ ਬੋਡੀ ਦੇ ਹੱਥ ਦੇ ਖਰਚ ਹੋਇਆ। ਅਜੇ ਤੱਕ ਪੰਜਾਬ ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਜਾਂ ਕਿਸੇ ਹੋਰ ਬੰਦੇ ਨੇ ਇਹਨਾਂ ਦੀ ਬਾਂਹ ਤੱਕ ਨਹੀਂ ਫੜੀ। ਆਪਣੇ ਪੱਧਰ ਤੇ ਇਹਨਾਂ ਨੇ ਉਹਦੀ ਮ੍ਰਿਤਕ ਦੇਹ ਜਿਹੜੀ ਇੱਧਰ ਲੈ ਕੇ ਆਂਦੀ ਹੈ ਕਿ ਤਾਂ ਇਹ ਪ੍ਰੋਸੈਸ ਬੜਾ ਲੰਮਾ, 23-24 ਦਿਨਾਂ ਬਾਅਦ ਇਹ ਜਿਹੜੀ ਬੋਡੀ, ਡੈੱਡ ਬੋਡੀ ਉਹ ਪੰਜਾਬ ਦੇ ਵਿੱਚ ਆਈ। ਇਹ ਘੱਟ ਹੋਣਾ ਚਾਹੀਦਾ। ਮਰਨ ਵਾਲਾ ਬੰਦਾ ਉਧਰ ਸੱਤ ਸਮੁੰਦਰਾਂ ਤੋਂ ਪਾਰ ਮਰ ਜਾਂਦਾ ਤੇ ਇੱਧਰ ਜਿਹੜੇ ਲੋਕ ਨੇ, ਪਰਿਵਾਰਕ ਮੈਂਬਰ ਨੇ, ਉਹ 23-24 ਦਿਨਾਂ ਤੋਂ ਰੋਜ਼ ਮਰਦੇ ਨੇ। ਇਹ ਪ੍ਰਕਿਰਿਆ ਸਰਕਾਰਾਂ ਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ। ਜੇ ਬੰਦਾ ਬਦਕਿਸਮਤੀ ਦੇ ਨਾਲ ਸਾਡਾ ਉਧਰੋਂ ਕੋਈ ਮਰ ਹੀ ਜਾਵੇ ਤਾਂ ਉਹਦੀ ਜਿਹੜੀ ਮ੍ਰਿਤਕ ਦੇਹ ਉਹ ਘੱਟ ਤੋਂ ਘੱਟ 5-4 ਦਿਨਾਂ ਦੇ ਵਿੱਚ ਆਨਲਾਈਨ ਪ੍ਰਕਿਰਿਆ ਕਰਕੇ ਉਹ ਇੱਧਰ ਪੰਜਾਬ ਦੇ ਵਿੱਚ ਆਉਣੀ ਚਾਹੀਦੀ ਹੈ। ਦੂਜਾ ਇਹ ਹੈ ਕਿ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਦੀ ਵਿੱਤੀ ਮਦਦ ਕਰਨੀ ਚਾਹੀਦੀ ਹੈ। ਲੱਖਾਂ ਰੁਪਏ ਖਰਚ ਕਰਕੇ ਇਹ ਨੌਜਵਾਨ ਪਹਿਲਾਂ ਗਿਆ, ਉਹ ਕਰਜ਼ਾ ਇਹਨਾਂ ਦੇ ਸਿਰ ਤੇ ਖੜਾ। ਔਰ ਸਭ ਤੋਂ ਮਾੜਾ ਪੱਖ ਜਿਹੜਾ ਦੁਖਦਾਈ ਗੱਲ ਆ, ਉਹ ਇਹ ਆ ਕਿ ਮ੍ਰਿਤਕ ਦੇਹ ਲਿਆਉਣ ਦੀ ਖਾਤਰ ਵੀ ਲੱਖਾਂ ਰੁਪਏ ਖਰਚ ਕਰਨੇ ਪਏ ਨੇ, ਉਹ ਇਹ ਪਰਿਵਾਰ ਨੇ ਆਪਣੇ ਤੌਰ ਤੇ ਕੀਤੇ ਨੇ। ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਕੇਂਦਰ ਸਰਕਾਰ ਤੋਂ, ਕਿ ਇਸ ਪਰਿਵਾਰ ਦੀ ਜਿਹੜਾ ਜੀ ਆ ਉਹਨੂੰ ਤਾਂ ਵਾਪਸ ਨਹੀਂ ਲਿਆਂਦਾ ਜਾ ਸਕਦਾ, ਪਰ ਇਹਨਾਂ ਦੀ ਵਿੱਤੀ ਮਦਦ ਜ਼ਰੂਰ ਕਰਨੀ ਚਾਹੀਦੀ।
ਅੱਜ ਕਾਕਾ ਸਵਰਨ ਸਿੰਘ ਜੋ Italy ਦੇ ਵਿੱਚ ਆਪਣੀ ਮਿਹਨਤ ਮਜ਼ਦੂਰੀ ਕਰਨ ਵਾਸਤੇ ਗਿਆ ਸੀ, ਉਹਦੇ ਨਾਲ ਹਾਰਟ ਅਟੈਕ ਦੇ ਨਾਲ ਉਸ ਦੀ ਮੌਤ ਹੋਈ ਆ। ਤਕਰੀਬਨ 20 ਦਿਨ ਬਾਅਦ ਉਸ ਦੀ ਲਾਸ਼ ਸਾਡੇ ਪਿੰਡ ਨਗਰ ਮਹਿਲ ਖੁਰਦ ਵਿੱਚ ਪਹੁੰਚੀ ਹੈ। ਗਰੀਬ ਪਰਿਵਾਰ ਆ, ਸਰਕਾਰਾਂ ਨੂੰ ਮੈਂ ਬੇਨਤੀ ਇਹ ਕਰਦਾ ਵੀ ਲੰਬੀਆਂ ਰਕਮਾਂ ਖਰਚ ਕਰਕੇ ਗਰੀਬ ਪਰਿਵਾਰ ਬਾਹਰੋਂ ਡੈੱਡ ਬਾਡੀਆਂ ਨਹੀਂ ਮੰਗਾ ਸਕਦੇ। ਇਹਨੂੰ ਪਹਿਲ ਦੇ ਆਧਾਰ ਤੇ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਇਹਦਾ ਖਰਚਾ ਚੁੱਕਣਾ ਚਾਹੀਦਾ। ਕੋਈ ਕਾਨੂੰਨ ਐਸਾ ਬਣਾਉਣਾ ਚਾਹੀਦਾ ਜਿਹੜੇ ਸਾਡੇ ਲੋਕ ਗਰੀਬ ਪਰਿਵਾਰ ਦੇ ਚਾਹੇ ਜਨਰਲ ਵਰਗ ਦੇ ਨੇ, ਬਾਹਰੋਂ ਪੈਸਾ ਨਹੀਂ ਖਰਚ ਸਕਦੇ, ਉਹ ਆਪਣੀ ਡੈੱਡ ਬਾਡੀ ਤੇ ਪੈਸਾ ਨਹੀਂ ਖਰਚ ਸਕਦੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਰਕਾਰ ਨੂੰ ਖਰਚਾ ਕਰਨਾ ਚਾਹੀਦਾ ਹੈ।